ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਸੱਤਵਾਂ ਹਿੱਸਾ। ਜਿਸ ਵੇਲੇ ਬਾਂਕਾ ਸਿੰਘ ਬਾਗ ਵਿੱਚੋਂ ਫੁੱਲ ਤੋੜ ਕੇ ਲੈ ਆਇਆ ਤੇ ਆਣ ਕੇ ਰਾਜੇ ਨਰ ਸੁਲਤਾਨ ਤੇ ਮਹਿਕਦੇ ਰਾਣੀ ਦੇ ਕੋਲ ਤੇ ਹੋਰ ਵੀ ਸੂਰਮੇ ਬੈਠੇ ਸੀ, ਉਹਨਾਂ ਦੇ ਕੋਲ ਆ ਕੇ ਕੋਠੀ ਦੀਆਂ ਸਿਫਤਾਂ ਕਰਦਾ ਹੈ। ਆਓ ਸੁਣੀਏ। ਬੈਠ ਵਿਚਾਲੇ ਕੁੱਲ ਦੇ ਬਾਂਕਾ ਕਹੇ ਉਚਾਰ, ਕੋਠੀ ਜਿਹੜੀ ਬਾਗ ਦੀ ਦੇਖ ਲਵੋ ਇੱਕ ਵਾਰ। ਉਹ ਕੋਠੀ ਜਿਹੜੀ ਬਾਗ ਮੈਂ ਬਣਾਈ ਸਾਰੀ ਸ਼ੀਸ਼ਿਆਂ ਦੀ, ਕੀਤੀ ਕਾਰੀਗਰ ਨੇ ਖਤਮ ਕਾਰੀਗਰੀ ਐ। ਬਾਹਰੋਂ ਸਾਗਵਾਨ ਦੀ ਲਗਾਈ ਸਾਰੀ ਲੱਕੜੀ ਹੈ, ਰੋਗਨ ਸਫੈਦ ਜਾਵੇ ਕਾਲਜੇ ਨੂੰ ਚਰੀ ਐ। ਹੋ ਬਿਜਲੀ ਸਮਾਨ ਹੈ ਚਮਕ ਪੈਂਦੀ ਚੰਦਰੀ ਦੀ, ਬਿਜਲੀ ਸਮਾਨ ਹੈ ਚਮਕ ਪੈਂਦੀ ਚੰਦਰੀ ਦੀ, ਮਾਰਦੀ ਗਜਬ ਜੋ ਰਮਜ਼ ਧਾਰੀ ਧਰੀ ਐ। ਕੱਸ ਕੇ ਤੇ ਉੱਪਰ ਸੁਨਹਿਰੀ ਡੋਰਾਂ ਖਿੱਚੀਆਂ ਹੈ, ਆਖਦਾ ਕਿਸ਼ੋਰ ਜਾਵੇ ਉਪਮਾ ਨਾ ਕਰੀਐ। ਸ਼ੀਸ਼ਿਆਂ ਦਾ ਲੱਗਿਆ ਫਰਸ਼ ਕੋਠੀ ਵਿੱਚ ਸਾਰੇ, ਹੀਰੇ ਦੀ ਕਲਮ ਨਾਲ ਕਾਰੀਗਰ ਘੜਿਆ। ਹੋ ਜਿਹੜੀ ਬਣੀ ਚਾਰ ਜੋ ਦੀਵਾਰੀ ਸਾਰੀ ਸ਼ੀਸ਼ਿਆਂ ਦੀ, ਛੱਤ ਨੂੰ ਚਲਾਕੀ ਨਾਲ ਸ਼ੀਸ਼ਿਆਂ ਦੇ ਜੜਿਆ। ਪਤਾ ਨਹੀਂ ਲਿਆਂਦਾ ਪਾਣੀ ਕਿਹੜੀ ਜਾ ਵਲੈਤ ਵਿੱਚੋਂ, ਜਿਹੜਾ ਉਹਨਾਂ ਸ਼ੀਸ਼ਿਆਂ ਦੇ ਉੱਤੇ ਆ ਕੇ ਚੜ੍ਹਿਆ। ਕੋਠੀ ਦੇ ਅੰਦਰ ਵੜ ਦੇਖ ਲੈ ਕਿਸ਼ੋਰ ਚੰਦਾ, ਉਹੀ ਬੰਦਾ ਦਿਸਦਾ ਅਨੇਕ ਜਗ੍ਹਾ ਖੜ੍ਹਿਆ। ਹੋ ਕਿਹੜੀ ਕਿਹੜੀ ਮੁਖ ਚੋਂ ਉਚਾਰ ਦੱਸਾਂ ਉਪਮਾ ਨੂੰ, ਮੋਤੀਆ ਗੁਲਾਬ ਗੇਂਦਾ ਪੈਰ ਪੈਰ ਟਹਿਕਦਾ। ਅਤਰ ਫੁਲੇਲ ਤੇਲ ਫਿਤਨਾ ਖਤਮ ਹੋਇਆ, ਧਨ ਉੱਥੇ ਲੱਗਿਆ ਪਤਾ ਨਹੀਂ ਰਾਜੇ ਕਹਿਕ ਦਾ। ਹੋ ਅੱਗਾ ਪਿੱਛਾ ਭੁੱਲ ਜਾਵੇ ਕੋਠੀ ਦੇ ਅੰਦਰ ਜਾ ਕੇ, ਅੱਗਾ ਪਿੱਛਾ ਭੁੱਲ ਜਾਵੇ ਕੋਠੀ ਦੇ ਅੰਦਰ ਜਾ ਕੇ, ਹੋਮਦਾ ਦਿਮਾਗ ਗੁੰਮ ਬੜੇ ਬੜੇ ਲਾਇਕ ਦਾ। ਪਿੱਛੇ ਐਸੀ ਦੇਖੀ ਨਾ ਗਾਹਾਂ ਨੀ ਮੈਂ ਹੈ ਉਮੀਦ ਕੋਈ, ਕੋਠੀ ਦੇ ਸਫੈਦ ਸਾਰਾ ਪਿਆ ਬਾਗ ਮਹਿਕਦਾ। ਹੋ ਕੋਠੀ ਦੇ ਸਮੇਤ ਸਾਰਾ ਪਿਆ ਬਾਗ ਮਹਿਕਦਾ।
ਨਰ ਸੁਲਤਾਨ ਨਿਹਾਲ ਦੇ ਔਰ ਮਹਿਕ ਦੇ ਪਾਸ, ਬਾਂਕਾ ਸਿੰਘ ਨੇ ਦੱਸਿਆ ਕੁੱਲ ਵੀਰ ਇਤਿਹਾਸ। ਸੁਣ ਕੇ ਰਾਣੀ ਮਹਿਕ ਦੇ ਮੁਖ ਸੇ ਕਹੇ ਉਚਾਰ, ਕੋਠੀ ਚਾਹੂੰ ਦੇਖਣੀ ਮੈਂ ਮੇਰੀ ਸਰਕਾਰ। ਕਹਿੰਦੀ ਮਹਿਕ ਦੇ ਉਚਾਰ, ਮੇਰੇ ਸੁਣ ਭਰਤਾਰ, ਆਪ ਕਹੋ ਇੱਕ ਵਾਰ, ਦੇਰ ਨਾ ਗੁਜ਼ਾਰਨੀ। ਮੈਂ ਵੀ ਚਾਹੂੰ ਕੋਠੀ ਮੇਂ ਨਜ਼ਰ ਮਾਰਨੀ। ਹੋ ਨਹੀਂ ਦੇਖਣੇ ਦਾ ਡਰ, ਦੇਖ ਆਵਾਂ ਘੜੀ ਭਰ, ਕੇਰਾਂ ਆਗਿਆ ਨੂੰ ਕਰ ਕਰਨੀ ਵਿਚਾਰਨੀ। ਮੈਂ ਵੀ ਚਾਹੂੰ ਕੋਠੀ ਮੇਂ ਨਜ਼ਰ ਮਾਰਨੀ। ਭੇਜ ਸੂਰਮਿਆਂ ਨੂੰ ਸੰਗ, ਦੇਖ ਆਵਾਂ ਰੰਗ ਢੰਗ। ਭੇਜ ਸੂਰਮਿਆਂ ਨੂੰ ਸੰਗ, ਦੇਖ ਆਵਾਂ ਰੰਗ ਢੰਗ। ਮੈਂ ਵੀ ਸੁਣ ਕੇ ਹੋ ਗਈ ਦੰਗ, ਮੇਰੇ ਅਖਤਿਆਰ ਨੀ। ਮੈਂ ਵੀ ਚਾਹੂੰ ਕੋਠੀ ਮੇਂ ਨਜ਼ਰ ਮਾਰਨੀ। ਚਾਹੇ ਆਪ ਨਾਲ ਚੱਲ, ਨਹੀਂ ਜਾਨੀ ਤਾਈਂ ਘੱਲ, ਮੇਰੀ ਮੰਨ ਲੈ ਤੂੰ ਗੱਲ, ਕਰੂੰ ਅਟਕਾਰ ਨੀ। ਮੈਂ ਵੀ ਚਾਹੂੰ ਕੋਠੀ ਮੇਂ ਨਜ਼ਰ ਮਾਰਨੀ। ਹੋ ਬਾਂਕਾ ਆਖੇ ਹੈ ਨਾ ਮਾਲੀ, ਸਾਰਾ ਪਿਆ ਬਾਗ ਖਾਲੀ। ਹੱਥ ਜੋੜਦੀ ਸਵਾਲੀ, ਹੋਰ ਤਕਰਾਰ ਨੀ। ਮੈਂ ਚਾਹੂੰ ਕੋਠੀ ਮੇਂ ਨਜ਼ਰ ਮਾਰਨੀ। ਹੋ ਕਰ ਡੇਰੀ ਨਾ ਤੂੰ ਹੋਰ, ਮੂੰਹੋਂ ਆਖਦਾ ਕਿਸ਼ੋਰ। ਕਰ ਡੇਰੀ ਨਾ ਤੂੰ ਹੋਰ, ਮੂੰਹੋਂ ਆਖਦਾ ਕਿਸ਼ੋਰ। ਸੁਣ ਹੋ ਗਿਆ ਚਿੱਤ ਡੋਰ, ਹੋਵਣਾ ਲਾਚਾਰ ਨੀ। ਤੇ ਮੈਂ ਵੀ ਚਾਹੂੰ ਕੋਠੀ ਮੇਂ ਨਜ਼ਰ ਮਾਰਨੀ।